YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਮੈਂ Tractor ਲੈ ਕੇ ਆਇਆ ਜੀ Ford 3600 ਜੀ। ਇਹ ਮਾਡਲ ਹੈਗਾ ਜੀ 1989, 89। ਤੇ ਰਹੀ ਗੱਲ Tractor ਟਾਇਰਾਂ ਦੀ, ਮਤਲਬ ਜੀ ਟਾਇਰ ਮੂਹਰਲੇ ਦੇ ਹੈਗੇ ਨੇ TVS company ਦੇ ਜੀ 80 ਪੈਸੇ ਤੇ ਮਗਲੇ ਟਾਇਰ ਹੈਗੇ ਨੇ ਜੀ 30 ਪੈਸੇ ਗੁੱਡੀਅਰ ਦੇ ਜੀ। ਤੇ ਬਾਕੀ 89 ਮਾਡਲ ਹੈ ਜੀ। ਇੰਜਨ ਗੇਅਰ ਪੂਰਾ ਚੰਗਾ ਹੀ Tractor ਦਾ, ਬਲੋ ਬਲਾ ਜਮਾ ਹੀ ਨਹੀਂ ਹੈਗੀ ਜੀ। ਤੇ Tractor ਦੇ ਬਾਈ ਜੀ ਰੁਪਈਏ ਪੂਰੇ ਚੰਗੇ ਲਾਏ ਹੋਏ ਨੇ ਜੀ ਬੰਦੇ ਨੇ। ਪੰਪ ਇਹਦਾ ਗਵਰਨਰ ਹੋਇਆ ਹੋਇਆ ਜੀ 60 ਵਾਲਾ, ਸੈਲਫ ਸਟਾਰਟ ਹੈ ਜੀ, ਬੈਟਰੀ ਵੀ ਪੂਰੀ ਵਧੀਆ ਜੀ ਤੇ ਸੈਲਫ ਵੀ ਨਵੇਂ ਮਾਡਲ ਦੀ ਲੱਗੀ ਹੈ ਜੀ। ਤੇ ਲਿੰਕਾਂ ਲੁੰਕਾਂ ਮਗਰੋਂ ਨਵੀਆਂ ਜੀ, ਹੁੱਕ ਐਡਜਸਟੇਬਲ ਹੈ, ਛਤਰੀ ਪੂਰੀ ਵਧੀਆ ਲੱਗੀ ਹੈ ਜੀ। ਚਲਾਈ ਪੂਰੀ ਸਾਫ ਹੈ Tractor ਦੀ ਜੀ, ਕੋਈ ਨੁਕਸ ਨਹੀਂ ਹੈਗਾ Tractor 'ਚ। ਰੇਟ ਵੀ ਜੀ ਡਿਮਾਂਡ ਕਰਦੇ ਜੀ 1,10,000 ਰੁਪਇਆ ਤੇ ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜੀ। ਤੇ ਸਾਡਾ ਚੈਨਲ ਦੇਖ ਕੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। Tractor ਪੂਰਾ ਚੰਗਾ, ਕੋਈ ਕਮੀ ਨਹੀਂ। ਤੇ ਹੁਣ ਤੁਸੀਂ ਦੇਖੋ Tractor ਦੀ ਤੁਸੀਂ ਵੀਡੀਓ ਜੀ। ਦੇਖੋ ਜੀ, 89 ਮਾਡਲ ਜੀ, Tractor ਪੂਰਾ ਚੰਗਾ ਹੀ, Tractor ਬੰਦਾ ਪੂਰੇ ਸ਼ੌਕੀਨ ਰੱਖਿਆ ਜੀ। ਆਹ ਦੇਖੋ, ਪੰਪ 60 ਵਾਲਾ ਹੋਇਆ ਜੀ, ਬੈਟ ਸੈਲਫ ਵੀ ਨਵੀਂ ਲੱਗੀ ਹੈ ਜੀ Tractor ਜਿਹੜੀ ਹਾਈ ਸਪੀਡ ਆਉਂਦੀ ਹੈ ਜੀ। ਲਾਈਟਾਂ ਮੂਹਰੇ ਨਵੀਆਂ ਲੱਗੀਆਂ ਹੋਈਆਂ ਨੇ ਜੀ। ਦੇਖੋ Tractor ਮੂਹਰੇ ਜਾਲੀ ਜੂਲੀ ਦੇਖੋ ਜੀ। ਲਓ ਜੀ, ਤੇ ਲਿਫਟ ਪੰਪ ਵੀ ਨਵਾਂ ਲੱਗਿਆ ਜੀ Tractor ਨੂੰ ਥੋੜ੍ਹੀ ਦੇਰ ਪਹਿਲਾਂ ਹੀ। Tractor ਪੂਰਾ ਚੰਗਾ ਹੀ, ਚਾਲੂ ਹਾਲਤ 'ਚ ਹੈ ਜੀ। ਕੋਈ ਸਟੀਅਰਿੰਗ 'ਚ ਬਿਲਕੁਲ ਪਲੇ ਨਹੀਂ, ਸਟੀਅਰਿੰਗ Tractor ਨੂੰ ਨਵਾਂ ਲੱਗਿਆ ਜੀ ਬਿਲਕੁਲ। ਦੇਖੋ ਇੰਨੀ ਕੁ ਪਲੇ ਹੈ ਬਸ, ਸਟੀਅਰਿੰਗ ਵੀ ਨਵਾਂ ਜੀ, ਕੋਈ ਪਲੇ ਨਹੀਂ ਹੈਗੀ Tractor 'ਚ। ਮਗਰਾੜ ਵੀ Tractor ਨੂੰ ਨਵੇਂ ਲੱਗੇ ਹੋਏ ਨੇ ਜੀ ਕੁਛ ਟਾਈਮ ਪਹਿਲਾਂ ਦੇ। ਦੇਖੋ, ਹੁੱਕ ਐਡਜਸਟੇਬਲ ਹੈ ਜੀ, ਲਿੰਕਾਂ ਮਗਰੋਂ ਨਵੀਆਂ ਨੇ ਜੀ। ਲਓ ਜੀ ਦੇਖੋ, ਸੀਟ ਵੀ ਵਧੀਆ ਕੰਡੀਸ਼ਨ ਦੀ ਹੈ ਜੀ, ਨਵੇਂ ਵਰਗੀ ਹੈ ਵੀ। ਬਸ ਡਿਮਾਂਡ 1,10,000, ਮੌਕੇ 'ਤੇ ਮਾਨਤਾਨ ਕਰਾਂਗੇ ਜਿਹੜਾ ਹੋਊਗਾ। ਪੂਰਾ ਚੰਗਾ Tractor, ਚਲਾਈ ਜੀ Tractor ਪੂਰੀ ਸਾਫ਼ ਹੈ ਜੀ। ਠੀਕ ਹੈ ਬਾਈ ਜੀ, ਸ਼ੁਕਰੀਆ, ਧੰਨਵਾਦ।